ਕਲਪਨਾ ਕਰੋ ਇੱਕ ਪਿੰਡ ਜੋ ਇੱਕ ਘਾਟੀ ਵਿੱਚ ਡੂੰਘਾ ਵਸਿਆ ਹੋਇਆ ਹੈ, ਜਿਸ ਦੀ ਜੀਵਨ ਧਾਰਾ ਇੱਕ ਕ੍ਰਿਸਟਲ ਕਲੀਅਰ ਪਹਾੜੀ ਨਦੀ ਤੋਂ ਵਗਦੀ ਹੈ। ਪੀੜ੍ਹੀਆਂ ਤੋਂ Eldoria ਦੇ ਲੋਕ ਹਰ ਚੀਜ਼ ਲਈ ਇਸ ਪਾਣੀ ਤੇ ਨਿਰਭਰ ਕਰਦੇ ਸਨ, ਪੀਣ, ਖੇਤੀਬਾੜੀ, ਆਪਣੇ ਛੋਟੇ, ਜੀਵੰਤ ਭਾਈਚਾਰੇ ਨੂੰ ਕਾਇਮ ਰੱਖਣ ਲਈ। ਪਰ ਹਰ ਕੁਝ ਮਹੀਨਿਆਂ ਬਾਅਦ, ਬਿਨਾਂ ਕਿਸੇ ਚੇਤਾਵਨੀ ਦੇ, ਨਦੀ ਰਹੱਸਮਈ ਢੰਗ ਨਾਲ ਘਟ ਜਾਂਦੀ, ਖੇਤਾਂ ਨੂੰ ਸੁੱਕਾ ਛੱਡ ਜਾਂਦੀ ਅਤੇ ਆਤਮਾਵਾਨ ਨੂੰ ਨਿਰਾਸ਼ ਕਰ ਜਾਂਦੀ। ਇਹ ਨਿਰਾਸ਼ਾ ਦਾ ਇੱਕ ਚੱਕਰ ਸੀ ਜਿਸ ਨੂੰ ਉਹ ਤੋੜ ਨਹੀਂ ਸਕਦੇ ਸਨ। ਇਹ ਸਮੱਸਿਆ ਇੱਕ ਇਕਹਿਰਾ ਸੋਕਾ ਨਹੀਂ ਸੀ, ਇਹ ਇੱਕ ਵਾਰ ਵਾਰ ਹੋਣ ਵਾਲਾ, ਹੈਰਾਨ ਕਰਨ ਵਾਲਾ ਵਰਤਾਰਾ ਸੀ। ਉਹ ਕਿਨਾਰਿਆਂ ਦੀ ਜਾਂਚ ਕਰਦੇ, ਉੱਪਰਲੇ ਪਾਸੇ ਜਾਂਦੇ, ਕਿਸੇ ਵੀ ਦਿਖਾਈ ਦੇਣ ਵਾਲੀ ਰੁਕਾਵਟ, ਡਿੱਗੇ ਹੋਏ ਦਰੱਖਤ, ਚੱਟਾਨਾਂ ਦੇ ਖਿਸਕਣ, ਕੋਈ ਵੀ ਮਹੱਤਵਪੂਰਨ ਚੀਜ਼ ਦੀ ਭਾਲ ਕਰਦੇ। ਪਰ ਉਹਨਾਂ ਨੂੰ ਕੁਝ ਨਹੀਂ ਮਿਲਿਆ। ਉਹਨਾਂ ਦੀਆਂ ਸ਼ੁਰੂਆਤੀ ਕੋਸ਼ਿਸ਼ਾਂ ਸਧਾਰਨ ਸਨ। ਪਿੰਡ ਵਾਸੀ ਛੋਟੇ ਮੋਟੇ ਮਲਬੇ ਨੂੰ ਸਾਫ਼ ਕਰਦੇ, ਇਹ ਉਮੀਦ ਕਰਦੇ ਹੋਏ ਕਿ ਇਹ ਹੀ ਸੀ। ਜਦੋਂ ਇਹ ਕੰਮ ਨਹੀਂ ਕੀਤਾ, ਤਾਂ ਨਿਰਾਸ਼ਾ ਨੇ ਹੋਰ ਗੁੰਝਲਦਾਰ ਵਿਚਾਰਾਂ ਵੱਲ ਪ੍ਰੇਰਿਤ ਕੀਤਾ। ਉਹਨਾਂ ਨੇ ਪਾਣੀ ਦੇ ਦਬਾਅ ਨੂੰ ਵਧਾਉਣ ਲਈ ਛੋਟੇ, ਅਸਥਾਈ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕੀਤੀ, ਇਹ ਵਿਸ਼ਵਾਸ ਕਰਦੇ ਹੋਏ ਕਿ ਇੱਕ ਲੁਕਿਆ ਹੋਇਆ ਰੁਕਾਵਟ ਅੰਤ ਵਿੱਚ ਰਾਹ ਦੇਵੇਗਾ। ਪਰ ਹਰ ਵਾਰ, ਨਦੀ ਕੁਝ ਦੇਰ ਲਈ ਸਿਰਫ ਚੱਲਦੀ ਰਹਿੰਦੀ ਸੀ, ਫਿਰ ਆਪਣੀ ਪਰੇਸ਼ਾਨ ਕਰਨ ਵਾਲੀ ਹੌਲੀ ਰਫ਼ਤਾਰ ਤੇ ਵਾਪਸ ਆ ਜਾਂਦੀ ਸੀ, ਜਿਸ ਨਾਲ ਹਰ ਕੋਈ ਨਿਰਾਸ਼ ਅਤੇ ਖੇਡ ਵਿੱਚ ਅਦਿੱਖ ਸ਼ਕਤੀ ਤੋਂ ਹੈਰਾਨ ਰਹਿ ਜਾਂਦਾ ਸੀ। ਜਿਉਂ ਜਿਉਂ ਸਾਲ ਬੀਤਦੇ ਗਏ ਅਤੇ ਸਮੱਸਿਆ ਵੱਧਦੀ ਗਈ, ਪਿੰਡ ਦੇ ਬਜ਼ੁਰਗਾਂ ਨੇ ਬਾਹਰੀ ਮਦਦ ਲੈਣ ਦਾ ਫੈਸਲਾ ਕੀਤਾ। ਉਹਨਾਂ ਨੇ ਹਲਚਲ ਭਰੇ ਸ਼ਹਿਰ ਤੋਂ ਬਹੁਤ ਸਤਿਕਾਰਤ ਇੰਜੀਨੀਅਰਾਂ ਅਤੇ ਵਾਤਾਵਰਣ ਵਿਗਿਆਨੀਆਂ ਨੂੰ ਬੁਲਾਇਆ। ਇਹ ਮਾਹਿਰ ਪ੍ਰਭਾਵਸ਼ਾਲੀ ਸਾਧਨਾਂ ਦੀ ਇੱਕ ਲੜੀ ਨਾਲ ਪਹੁੰਚੇ, ਸੋਨਾਰ ਉਪਕਰਨ, ਉੱਨਤ ਮੈਪਿੰਗ ਡਰੋਨ, ਇੱਥੋਂ ਤੱਕ ਕਿ ਭੂ ਵਿਗਿਆਨਕ ਸਰਵੇਖਣ ਯੰਤਰ ਵੀ। ਉਹਨਾਂ ਨੇ ਹਫ਼ਤਿਆਂ ਬੱਧੀ ਜ਼ਮੀਨ ਦਾ ਅਧਿਐਨ ਕੀਤਾ, ਮਿੱਟੀ ਦੇ ਨਮੂਨਿਆਂ ਦਾ ਵਿਸ਼ਲੇਸ਼ਣ ਕੀਤਾ ਅਤੇ ਪ੍ਰਾਚੀਨ ਚਾਰਟਾਂ ਤੇ ਖੋਜ ਕੀਤੀ। ਉਹਨਾਂ ਦੇ ਸਿਧਾਂਤ ਵਿਸਤ੍ਰਿਤ ਸਨ, ਜਿਸ ਵਿੱਚ ਸੂਖਮ ਭੂਮੀਗਤ ਤਬਦੀਲੀਆਂ ਤੋਂ ਲੈ ਕੇ ਦੁਰਲੱਭ ਜਲ ਪੌਦਿਆਂ ਦੇ ਬਹੁਤ ਜ਼ਿਆਦਾ ਵਾਧੇ ਤੱਕ, ਜਾਂ ਇੱਥੋਂ ਤੱਕ ਕਿ ਅਣਖੋਜੇ ਖਣਿਜ ਭੰਡਾਰਾਂ ਦੁਆਰਾ ਵਹਾਅ ਨੂੰ ਰੋਕਣਾ ਸ਼ਾਮਲ ਸੀ। ਉਹਨਾਂ ਦੇ ਪ੍ਰਸਤਾਵਿਤ ਹੱਲ ਵੀ ਓਨੇ ਹੀ ਸ਼ਾਨਦਾਰ ਅਤੇ ਮਹਿੰਗੇ ਸਨ, ਭਾਰੀ ਮਸ਼ੀਨਰੀ ਨਾਲ ਨਦੀ ਦੇ ਕੁਝ ਹਿੱਸਿਆਂ ਦਾ ਰੂਟ ਬਦਲਣਾ, ਗੁੰਝਲਦਾਰ ਫਿਲਟਰੇਸ਼ਨ ਪ੍ਰਣਾਲੀਆਂ ਲਗਾਉਣਾ, ਜਾਂ ਨਦੀ ਦੇ ਬੈੱਡ ਦੇ ਕੁਝ ਹਿੱਸਿਆਂ ਦੀ ਖੋਜੀ ਡਾਇਨਾਮਾਈਟਿੰਗ ਵੀ। ਪਿੰਡ ਵਾਸੀਆਂ ਨੇ ਉਮੀਦ ਨਾਲ ਪਰ ਚੌਕਸ ਰਹਿ ਕੇ ਦੇਖਿਆ, ਜਿਵੇਂ ਕਿ ਹਰ ਗੁੰਝਲਦਾਰ ਯੋਜਨਾ ਲਾਗੂ ਕੀਤੀ ਗਈ ਸੀ। ਪਰ ਉੱਨਤ ਤਕਨਾਲੋਜੀ, ਵੱਡੇ ਖਰਚਿਆਂ ਅਤੇ ਸ਼ਾਨਦਾਰ ਦਿਮਾਗਾਂ ਦੇ ਬਾਵਜੂਦ, ਨਦੀ ਆਪਣੀ ਅਣਪਛਾਤੀ ਆਦਤ ਜਾਰੀ ਰੱਖੀ। ਹਰ ਗੁੰਝਲਦਾਰ ਦਖਲ ਨੇ ਸਿਰਫ ਅਸਥਾਈ ਰਾਹਤ ਦਿੱਤੀ, ਜੇ ਕੋਈ, ਪਾਣੀ ਦੇ ਵਹਾਅ ਦੇ ਲਾਜ਼ਮੀ ਤੌਰ ਤੇ ਦੁਬਾਰਾ ਘਟਣ ਤੋਂ ਪਹਿਲਾਂ। ਪਿੰਡ ਦੀ ਉਮੀਦ ਫਿੱਕੀ ਪੈਣ ਲੱਗੀ, ਜਿਸ ਦੀ ਥਾਂ ਇੱਕ ਥੱਕੀ ਹੋਈ ਹਾਰ ਮੰਨਣ ਦੀ ਭਾਵਨਾ ਨੇ ਲੈ ਲਈ ਕਿ ਉਹਨਾਂ ਦੀ ਸਮੱਸਿਆ ਹੱਲ ਕਰਨ ਲਈ ਬਹੁਤ ਡੂੰਘੀ ਸੀ। ਇਸ ਸਾਰੀ ਉੱਚ ਤਕਨੀਕੀ ਵਿਸ਼ਲੇਸ਼ਣ ਅਤੇ ਵਿਸਤ੍ਰਿਤ ਯੋਜਨਾਬੰਦੀ ਦੇ ਵਿਚਕਾਰ, Elara ਨਾਮ ਦੀ ਇੱਕ ਬਜ਼ੁਰਗ ਔਰਤ ਰਹਿੰਦੀ ਸੀ। ਉਹ ਨਾ ਤਾਂ ਇੰਜੀਨੀਅਰ ਸੀ ਅਤੇ ਨਾ ਹੀ ਵਿਗਿਆਨੀ, ਉਹ ਸਿਰਫ ਇੱਕ ਨਿਰੀਖਕ ਸੀ।
ਹਰ ਰੋਜ਼, Elara ਨਦੀ ਦੇ ਕਿਨਾਰੇ ਬੈਠਦੀ ਸੀ, ਵਿਸ਼ਲੇਸ਼ਣ ਕਰਨ ਜਾਂ ਅੰਦਾਜ਼ਾ ਲਗਾਉਣ ਲਈ ਨਹੀਂ, ਬਲਕਿ ਸਿਰਫ ਦੇਖਣ, ਸੁਣਨ ਅਤੇ ਇਸ ਦੇ ਤਾਲਾਂ ਨੂੰ ਸਿੱਖਣ ਲਈ। ਉਸਨੇ ਇੱਕ ਪੈਟਰਨ ਦੇਖਿਆ ਜਿਸ ਨੂੰ ਕਿਸੇ ਵੀ ਮਾਹਿਰ ਨੇ ਨਹੀਂ ਮੰਨਿਆ ਸੀ। ਹਰ ਵਾਰ ਜਦੋਂ ਨਦੀ ਹੌਲੀ ਹੋਣੀ ਸ਼ੁਰੂ ਹੁੰਦੀ, ਤਾਂ ਉਹ ਇੱਕ ਖਾਸ ਕਿਸਮ ਦੇ ਚਮਕਦਾਰ ਨੀਲੇ ਪੰਛੀ, ਜਿਸ ਨੂੰ ਸਥਾਨਕ ਤੌਰ 'ਤੇ ਸਟਰੀਮ ਡਾਂਸਰ ਕਿਹਾ ਜਾਂਦਾ ਹੈ, ਨੂੰ ਇੱਕ ਖਾਸ ਘੱਟ ਮੋੜ ਦੇ ਨੇੜੇ ਵੱਡੀ ਗਿਣਤੀ ਵਿੱਚ ਇਕੱਠੇ ਹੁੰਦੇ ਦੇਖਦੀ। ਮਾਹਿਰਾਂ ਨੇ ਇਹਨਾਂ ਪੰਛੀਆਂ ਨੂੰ ਸਿਰਫ ਜੰਗਲੀ ਜੀਵ ਮੰਨਿਆ ਸੀ, ਇੰਜੀਨੀਅਰਿੰਗ ਚੁਣੌਤੀ ਨਾਲ ਅਪ੍ਰਸੰਗਿਕ। ਪਰ Elara ਨੇ ਉਹਨਾਂ ਨੂੰ ਆਲ੍ਹਣਾ ਬਣਾਉਂਦੇ ਦੇਖਿਆ, ਉਹਨਾਂ ਨੂੰ ਮੱਛੀਆਂ ਲਈ ਗੋਤਾਖੋਰੀ ਕਰਦੇ ਦੇਖਿਆ, ਉਹਨਾਂ ਨੂੰ ਸੂਖਮਤਾ ਨਾਲ ਛੋਟੇ ਪੱਥਰਾਂ ਨੂੰ ਹਟਾ ਕੇ ਆਪਣੇ ਬੱਚਿਆਂ ਲਈ ਸੁਰੱਖਿਆ ਵਾਲੇ ਘੱਟ ਪਾਣੀ ਵਾਲੇ ਖੇਤਰ ਬਣਾਉਂਦੇ ਦੇਖਿਆ। ਚਲਾਕ ਮੋੜ ਆਖਰਕਾਰ ਪ੍ਰਗਟ ਹੋਇਆ। ਰੁਕਾਵਟ ਇੱਕ ਇੱਕੋ ਵੱਡਾ ਅੜਚਣ ਨਹੀਂ ਸੀ। ਇਹ ਇਹਨਾਂ ਸੈਂਕੜੇ ਛੋਟੇ ਪੰਛੀਆਂ ਦੀ ਸਮੇਂ ਦੇ ਨਾਲ ਇਕੱਠੀ, ਸਮੂਹਿਕ ਅਤੇ ਪੂਰੀ ਤਰ੍ਹਾਂ ਕੁਦਰਤੀ ਗਤੀਵਿਧੀ ਸੀ, ਜੋ ਪਾਣੀ ਦੇ ਵਹਾਅ ਨੂੰ ਇੰਨਾ ਕੁ ਨਰਮੀ ਨਾਲ ਮੋੜ ਦਿੰਦੀ ਸੀ ਕਿ ਮੁੱਖ ਚੈਨਲ ਹੇਠਾਂ ਵੱਲ ਬੰਦ ਜਾਪਦਾ ਸੀ। ਉਹ ਨਦੀ ਨੂੰ ਰੋਕ ਨਹੀਂ ਰਹੇ ਸਨ, ਉਹ ਆਪਣੇ ਆਲ੍ਹਣੇ ਦੀਆਂ ਜ਼ਰੂਰਤਾਂ ਲਈ ਇਸ ਨੂੰ ਸੂਖਮਤਾ ਨਾਲ, ਅਣਇੱਛਤ ਤੌਰ 'ਤੇ, ਦੁਬਾਰਾ ਮੂਰਤੀਬੱਧ ਕਰ ਰਹੇ ਸਨ। Elara ਦਾ ਹੱਲ ਬੇਹੱਦ ਸਧਾਰਨ ਸੀ। ਕੁਦਰਤ ਨਾਲ ਲੜਨ ਦੀ ਬਜਾਏ, ਉਸਨੇ ਮੁੱਖ ਨਦੀ ਤੋਂ ਥੋੜ੍ਹਾ ਦੂਰ ਛੋਟੇ, ਘੱਟ, ਨਕਲੀ ਆਲ੍ਹਣੇ ਦੇ ਤਲਾਬਾਂ ਦੀ ਇੱਕ ਲੜੀ ਬਣਾਉਣ ਦਾ ਪ੍ਰਸਤਾਵ ਦਿੱਤਾ। ਇਹ ਨਵੇਂ, ਸੁਰੱਖਿਅਤ ਪਨਾਹਗਾਹ, ਜੋ ਖਾਸ ਤੌਰ 'ਤੇ ਸਟਰੀਮ ਡਾਂਸਰਾਂ ਲਈ ਤਿਆਰ ਕੀਤੇ ਗਏ ਸਨ, ਪੰਛੀਆਂ ਨੂੰ ਨਾਜ਼ੁਕ ਮੋੜ ਤੋਂ ਦੂਰ ਲੈ ਗਏ। ਕੁਝ ਹਫ਼ਤਿਆਂ ਦੇ ਅੰਦਰ, ਨਦੀ ਦੁਬਾਰਾ ਸੁਤੰਤਰ ਅਤੇ ਲਗਾਤਾਰ ਵਗਣ ਲੱਗੀ, ਇਸ ਦਾ ਕੁਦਰਤੀ ਰਾਹ ਬਹਾਲ ਹੋ ਗਿਆ। ਪਿੰਡ, ਹੈਰਾਨ ਹੋ ਕੇ, ਮਹਿਸੂਸ ਕੀਤਾ ਕਿ ਉਹ ਇੱਕ ਪਹਾੜ ਲੱਭ ਰਹੇ ਸਨ ਜਦੋਂ ਜਵਾਬ ਸਿਰਫ ਮੁੱਠੀ ਭਰ ਖੰਭ ਸਨ। Eldoria ਦੇ ਪਿੰਡ ਨੇ ਇੱਕ ਡੂੰਘਾ, ਅਨਮੋਲ ਸਬਕ ਸਿੱਖਿਆ। ਮਾਹਿਰ, ਆਪਣੇ ਸਾਰੇ ਅਤਿਆਧੁਨਿਕ ਸਾਧਨਾਂ ਅਤੇ ਗੁੰਝਲਦਾਰ ਸਿਧਾਂਤਾਂ ਨਾਲ, ਆਪਣੀਆਂ ਧਾਰਨਾਵਾਂ ਦੁਆਰਾ ਅੰਨ੍ਹੇ ਹੋ ਗਏ ਸਨ, ਇੱਕ ਵੱਡੀ, ਗੁੰਝਲਦਾਰ ਸਮੱਸਿਆ ਲੱਭ ਰਹੇ ਸਨ। ਉਹਨਾਂ ਨੇ ਉਸ ਚੀਜ਼ ਨੂੰ ਬਹੁਤ ਗੁੰਝਲਦਾਰ ਬਣਾ ਦਿੱਤਾ ਸੀ ਜੋ, ਇਸ ਦੇ ਮੂਲ ਰੂਪ ਵਿੱਚ, ਇੱਕ ਸਧਾਰਨ ਵਾਤਾਵਰਣਕ ਪਰਸਪਰ ਪ੍ਰਭਾਵ ਸੀ। Elara ਦਾ ਧੀਰਜਵਾਨ, ਨਿਰਪੱਖ ਨਿਰੀਖਣ, ਉੱਨਤ ਗਿਆਨ ਦੇ ਪੱਖਪਾਤ ਤੋਂ ਮੁਕਤ, ਸਾਰੇ ਸ਼ੋਰ ਨੂੰ ਪਾਰ ਕਰ ਗਿਆ ਸੀ। ਇਸ ਨੇ ਸਾਬਤ ਕੀਤਾ ਕਿ ਕਈ ਵਾਰ, ਸਭ ਤੋਂ ਜ਼ਿੱਦੀ ਸਮੱਸਿਆਵਾਂ ਬਿਲਕੁਲ ਵੀ ਗੁੰਝਲਦਾਰ ਨਹੀਂ ਹੁੰਦੀਆਂ, ਉਹ ਸਿਰਫ ਸਾਡੇ ਜ਼ਿਆਦਾ ਸੋਚਣ ਅਤੇ ਗੁੰਝਲਦਾਰ ਬਣਾਉਣ ਦੀ ਪ੍ਰਵਿਰਤੀ ਦੁਆਰਾ ਛੁਪੀਆਂ ਸਧਾਰਨ ਸੱਚਾਈਆਂ ਹੁੰਦੀਆਂ ਹਨ। ਹੱਲ ਵਧੇਰੇ ਤਕਨਾਲੋਜੀ ਜਾਂ ਵਧੇਰੇ ਵਿਸਤ੍ਰਿਤ ਯੋਜਨਾਵਾਂ ਵਿੱਚ ਨਹੀਂ ਲੱਭਿਆ ਗਿਆ ਸੀ, ਬਲਕਿ ਘੱਟ ਦਖਲਅੰਦਾਜ਼ੀ, ਵਧੇਰੇ ਨਿਰੀਖਣ ਅਤੇ ਸਾਦਗੀ ਨੂੰ ਅਪਣਾਉਣ ਦੀ ਇੱਛਾ ਵਿੱਚ ਲੱਭਿਆ ਗਿਆ ਸੀ। Eldoria ਅਤੇ Elara ਦੀ ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਪਸ਼ਟਤਾ ਅਕਸਰ ਪਿੱਛੇ ਹਟਣ ਅਤੇ ਸਰਲ ਬਣਾਉਣ ਤੋਂ ਆਉਂਦੀ ਹੈ। ਕੀ ਤੁਹਾਡੀ ਜ਼ਿੰਦਗੀ ਵਿੱਚ ਅਜਿਹੇ ਖੇਤਰ ਹਨ ਜਿੱਥੇ ਤੁਸੀਂ ਚੀਜ਼ਾਂ ਨੂੰ ਜ਼ਿਆਦਾ ਗੁੰਝਲਦਾਰ ਬਣਾ ਰਹੇ ਹੋ ਸਕਦੇ ਹੋ, ਇੱਕ ਵਿਸਤ੍ਰਿਤ ਹੱਲ ਦੀ ਭਾਲ ਕਰ ਰਹੇ ਹੋ ਜਦੋਂ ਇੱਕ ਸਧਾਰਨ ਹੱਲ ਸਾਹਮਣੇ ਪਿਆ ਹੈ?
ਜੇ Elara ਦੀ ਯਾਤਰਾ ਤੁਹਾਡੇ ਨਾਲ ਗੂੰਜਦੀ ਹੈ, ਤਾਂ ਉਸ ਲਾਈਕ ਬਟਨ ਨੂੰ ਦਬਾਓ। ਹੇਠਾਂ ਟਿੱਪਣੀਆਂ ਵਿੱਚ ਕਥਿਤ ਤੌਰ ਤੇ ਗੁੰਝਲਦਾਰ ਸਮੱਸਿਆਵਾਂ ਦੇ ਸਧਾਰਨ ਹੱਲਾਂ ਬਾਰੇ ਆਪਣੀਆਂ ਕਹਾਣੀਆਂ ਸਾਂਝੀਆਂ ਕਰੋ। ਅਤੇ ਵੱਖਰੇ ਢੰਗ ਨਾਲ ਸੋਚਣ ਅਤੇ ਸਾਦਗੀ ਦੀ ਸ਼ਕਤੀ ਨੂੰ ਅਪਣਾਉਣ ਲਈ ਤੁਹਾਨੂੰ ਚੁਣੌਤੀ ਦੇਣ ਵਾਲੀਆਂ ਹੋਰ ਪ੍ਰੇਰਣਾਦਾਇਕ ਕਥਾਵਾਂ ਲਈ PunjabiRepo ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।